ਸਭ ਤੋਂ ਵੱਡਾ ਜਿਹੜਾ ਜੰਗਲ ਆ, ਉਸ ਜੰਗਲ ਦੇ ਬਿਲਕੁਲ ਐਂਡ ਪੁਆਇੰਟ ਤੇ ਖੜੇ ਆ, ਜਿਹੜਾ ਕਿ ਅੱਧਾ ਕੁ ਪਾਕਿਸਤਾਨ ਦੇ ਵਿੱਚ ਵੀ ਆ ਔਰ ਬਾਕੀ ਇੱਥੇ ਪੰਜਾਬ 'ਚ ਆ।
ਅਸੀਂ ਤਾਂ ਨਹੀਂ ਇਹ ਜਾਂ ਕੋਈ ਮਾਹੌਲ ਨਾ ਬਣੇ ਜੀ, ਮਾਂ ਰੋ ਦੁਨੀਆ ਰੋਟੀ ਖਾਣ ਲੱਗੀ ਹੈ। ਸਾਡੇ ਦਾ ਪਾਣੀ ਆ ਜੀ ਏਰੀਆ 'ਚ ਸਾਰਾ ਦਰਿਆ, ਪਿਛਲੀ ਵਾਰ ਪਾਣੀ ਆ ਗਿਆ ਜੀ, ਸਾਰੀਆਂ ਫਸਲਾਂ ਤਬਾਹ ਹੋ ਗਈਆਂ ਜੀ। ਤੇ ਜੇ ਹੁਣ ਇਹ ਜਿਹਾ ਕੋਈ ਮਾਹੌਲ ਹੁੰਦਾ ਤੇ ਨੁਕਸਾਨ ਹੀ ਜੀ। ਅੱਤਵਾਦੀਆਂ ਜੇ ਕੀਤਾ ਜੀ ਉਹਨਾਂ ਨਾਲ ਨਿਬੜਨਾ, ਮਤਲਬ ਦੇਸ਼ਾਂ ਦੋਵਾਂ ਦਾ ਨਹੀਂ ਲੜਾਈ ਹੋਣੀ ਚਾਹੀਦੀ ਜੀ। ਇਹ ਪੁਰਾਣੀ ਚੌਂਕੀ ਸੀ, ਇਹ ਇੱਥੇ ਇੱਕ ਬੰਦਾ ਰਹਿ ਗਿਆ, ਇੱਥੇ ਆ ਗਏ ਸੀ ਜੀ ਇਹਦੇ ਟੈਂਕ ਟੁੰਕ ਇਹਨਾਂ ਦੇ, ਉਹ ਪਾਕਿਸਤਾਨ ਵਾਲਿਆਂ ਦੇ। ਤੇ ਜੇ ਉਦੋਂ ਵੀ ਜ਼ਿਆਦਾ ਹੋਵੇਗਾ ਜੀ, ਜੇ ਅੱਜ ਜੰਗ ਲੱਗ ਜਾਂਦਾ ਜਾਂ ਕੁਛ ਵੀ, ਉਹ ਉਹ ਤਾਂ ਕੁਛ ਵੀ ਨਹੀਂ ਜੀ।
ਉਜਾੜਾ ਤਾਂ ਫਿਰ ਇਹਨਾਂ ਘਰਾਂ ਦਾ ਹੀ ਆ।
ਜਿੰਨਾ ਹੁਣ ਸਰਕਾਰਾਂ ਕੋਲ ਕੋਈ ਮਜੇਲਾਂ ਤੇ ਕਈ ਕੁਛ ਬੋਲਦੇ ਨੇ ਵੀ ਚੱਲ ਚੱਲ ਗਿਆ ਤੇ ਕਿਤੇ ਕੁਛ ਰਹਿਣੇ ਨਹੀਂ ਜੀ। ਆਪਣਾ ਬੰਦ ਗੇਟ ਹੀ ਬੰਦ ਨੇ ਜੀ, ਹੋਰ ਪਿਛਾਂ ਤਾਂ ਠੀਕ ਆਪਦਾ ਕੰਮਕਾਰ, ਕੋਈ ਕਿਸੇ ਤਰ੍ਹਾਂ ਦੀ ਕੋਈ ਬੀਐਸਐਫ ਵੱਲੋਂ ਨਹੀਂ, ਸਾਨੂੰ ਸਾਰਾ ਸਹੀ ਹੈ ਜੀ, ਕਿਸੇ ਤਰ੍ਹਾਂ ਦਾ ਕੋਈ ਰੌਲਾ ਨਹੀਂ ਹੈਗਾ।
ਗੇਟ ਬੰਦ ਕੀਤੇ ਨੇ, ਉਹਨਾਂ ਦੀ ਕੋਈ ਤੁਹਾਨੂੰ ਅਨਾਉਂਸਮੈਂਟ ਕੁਝ ਦੱਸਿਆ ਸੀ ਉਹਨਾਂ ਨੇ?
ਨਾ ਬੁਲਾਇਆ ਸੀ ਸਾਨੂੰ ਉਹਨਾਂ ਵੀ ਦੋ ਦਿਨਾਂ 'ਚ ਆਪਦੀ ਕਣਕ ਕਟਾ ਲਓ, ਅਸੀਂ ਕਟਾ ਲਈ ਜੀ। ਤੂੜੀਆਂ ਜੇ ਰਹਿੰਦੀਆਂ ਨੇ ਉਹਨਾਂ ਵੀ ਦੋ ਦਿਨਾਂ ਤੱਕ ਫਿਰ ਗੇਟ ਸੀਲ ਜਾਂ ਜਿਵੇਂ ਵੀ ਜੋ ਉੱਤੋਂ ਆਰਡਰ ਆਵੇਗਾ, ਠੀਕ ਹੈ। ਨਹੀਂ ਸਾਡੀ ਪੂਰੀ ਹੈਲਪ ਫੌਜ ਕੀਤੀ ਜੋ ਵੀ, ਨਾਲੇ ਆਪਣਾ ਬੰਦਾ ਜੀ ਲੈ ਗਏ ਉਹਦੇ ਕਰਕੇ ਜੀ ਬੰਦਾ ਨਹੀਂ ਮੋੜਿਆ ਆਪਣਾ, ਇਸ ਕਰਕੇ ਸਾਡੇ ਇਲਾਕੇ 'ਚ ਥੋੜ੍ਹਾ ਜਿਹਾ ਤਾਂ ਕਰਕੇ ਵੀ ਹੈਗਾ ਜੀ।
ਬਾਰਡਰ ਦੇ ਪਿੰਡਾਂ ਤੋਂ ਦੂਰ ਨੇ ਕਿ ਬਾਰਡਰ ਦੇ ਵਿੱਚ ਉੱਥੇ ਘਰ ਖਾਲੀ ਕਰਾ ਰਹੇ ਆ, ਉੱਥੇ
ਟੈਂਕ ਲੱਗ ਗਿਆ ਜੀ, ਕੋਈ ਕਿਸੇ ਤਰ੍ਹਾਂ ਦੀ ਹੈ ਜੀ, ਕੋਈ ਕੋਈ ਨਹੀਂ ਜੀ, ਨਾ ਜੀ ਨਾ।
ਕੋਈ ਟੈਂਕ ਟੁੰਕ ਦਾ ਮਸਲਾ ਨਹੀਂ।
ਇੱਧਰ ਜਿਹੜਾ ਪੰਜਾਬ ਹੈ ਤੇ ਉੱਧਰ ਜਿਹੜਾ ਪੰਜਾਬ ਹੈ, ਐਵੇਂ ਦੀ ਕੋਈ ਗੱਲਬਾਤ ਨਹੀਂ ਹੈਗੀ। ਉਸ ਤੋਂ ਬਾਹਰ ਜਿਹੜੀਆਂ ਸਟੇਟਾਂ ਲੱਗਦੀਆਂ ਨੇ, ਮੰਨ ਲਓ ਪੰਜਾਬ ਦਾ, ਉਹਦਾ ਨਹੀਂ ਕੁਝ ਕਹਿ ਸਕਦੇ। ਆਪਣੇ ਇੱਧਰ ਬਿਲਕੁਲ ਸੁੱਖ ਸ਼ਾਂਤੀ ਹੈ, ਐਵੇਂ ਦਾ ਕੋਈ ਮਾਹੌਲ ਨਹੀਂ ਹੈਗਾ। ਤੇ ਐਵੇਂ ਆਪਾਂ ਨੂੰ ਲੋਕਾਂ ਨੂੰ ਵੀ ਬੇਨਤੀ ਵੀ ਸੋਸ਼ਲ ਮੀਡੀਆ ਤੇ ਜ਼ਿਆਦਾ ਅਫਵਾਹਾਂ ਨਾ ਫੈਲਾਉਣ।
ਪੰਜਾਬ ਦੇ ਆਖਰੀ ਪਿੰਡਾਂ ਦੇ ਵਿੱਚ ਮੌਜੂਦ ਆ, ਇੱਥੇ ਬਿਲਕੁਲ ਪਿੰਡ ਖਤਮ ਹੋ ਜਾਂਦੇ ਨੇ ਔਰ ਨਾਲ ਦੀ ਨਾਲ ਤੁਹਾਨੂੰ ਦਿਖਾ ਦਿਆਂ ਕਿ ਪੰਜਾਬ ਦਾ ਸਭ ਤੋਂ ਵੱਡਾ ਜਿਹੜਾ ਜੰਗਲ ਆ, ਉਸ ਜੰਗਲ ਦੇ ਬਿਲਕੁਲ ਐਂਡ ਪੁਆਇੰਟ ਤੇ ਖੜੇ ਆ, ਜਿਹੜਾ ਕਿ ਅੱਧਾ ਕੁ ਪਾਕਿਸਤਾਨ ਦੇ ਵਿੱਚ ਵੀ ਆ ਔਰ ਬਾਕੀ ਇੱਥੇ ਪੰਜਾਬ 'ਚ ਆ, ਜੋ ਪੰਜਾਬ ਦਾ ਸਭ ਤੋਂ ਵੱਡਾ ਜੰਗਲ ਆ, ਜਿਸ ਦਾ ਨਾਮ ਚੱਕ ਸਰਕਾਰ ਆ, ਜੋ ਕਰੀਬ ਗਿਆਰਾਂ ਸੌ ਕਿੱਲੇ ਦੇ ਵਿੱਚ ਮੌਜੂਦ ਆ। ਇਹ ਜੰਗਲ ਦੀ ਨਜ਼ਰ ਤੁਹਾਨੂੰ ਮਰਵਾ ਦਿਆਂ, ਆ ਸਾਰਾ ਇੱਥੋਂ ਸ਼ੁਰੂ ਹੋ ਜਾਂਦਾ ਔਰ ਪਿੱਛੇ ਜ਼ੂਮ ਕਰਕੇ ਦੇਖੀਏ ਸਾਰੇ ਸੰਘਣੇ ਰੁੱਖ ਸ਼ੁਰੂ ਹੋ ਜਾਂਦੇ ਨੇ। ਇੱਥੋਂ ਗਿਆਰਾਂ ਸੌ ਕਿੱਲੇ ਦੇ ਵਿੱਚ ਇਹ ਜੰਗਲ ਫੈਲਿਆ ਆ। ਜਿੱਧਰ ਦੀ ਮੈਂ ਤੁਹਾਨੂੰ ਇਸ਼ਾਰਾ ਕਰ ਰਿਹਾ, ਇੱਧਰ ਦੀ ਜ਼ੂਮ ਕਰਕੇ ਤੁਸੀਂ ਕੈਮਰੇ 'ਚੋਂ ਦੇਖ ਸਕਦੇ ਹੋ ਕਿ ਦੂਰ ਤੱਕ ਜਿੰਨੇ ਵੀ ਸੰਘਣੇ ਰੁੱਖ ਦਿਖਾਈ ਦੇ ਰਹੇ ਨੇ ਤੁਹਾਨੂੰ, ਇਹ ਸਾਰੇ ਦੇ ਸਾਰੇ ChakSarkarJungle ਦੇ ਨੇ। ਔਰ ਸਾਹਮਣੇ ਜਿਹੜਾ ਤੁਹਾਨੂੰ ਇਹ ਪਿੰਡ ਦਿਖ ਰਿਹਾ, ਇਹ ਪਿੰਡ ਸੇਠਾਂ ਵਾਲਾ, ਜੋ ਕਿ ਮਮਦੋਟ ਤੋਂ ਬਿਲਕੁਲ ਅੱਗੇ ਫਿਰੋਜ਼ਪੁਰ ਦੇ ਵਿੱਚ ਮੈਂ ਆਖਰੀ ਪਿੰਡਾਂ 'ਚ ਉਹਨੂੰ ਕਹਿ ਸਕਦਾ। ਉਸ ਤੋਂ ਬਾਅਦ ਇਹ ਦੋਨਾ ਰਹਿਮਤ ਇਹ ਪਿੰਡ ਸਾਹਮਣੇ ਦਿਖ ਰਿਹਾ, ਕੁਝ ਘਰ ਇਹਦੇ ਵੀ ਹੈਗੇ ਆ, ਇਹ ਆਖਰੀ ਪਿੰਡ ਆ। ਔਰ ਜਿੱਥੇ ਅਸੀਂ ਮੌਜੂਦ ਹਾਂ, ਇੱਥੋਂ ਅੱਗੇ ਕੋਈ ਵੀ ਪਿੰਡ ਨਹੀਂ। ਸਰਹੱਦੀ ਤਾਰ ਆ ਭਾਰਤ ਪਾਕਿਸਤਾਨ ਦੀ, ਔਰ ਸਰਹੱਦੀ ਤਾਰ ਦੇ ਅਗਲੇ ਪਾਸੇ ਵੀ ਜ਼ਮੀਨਾਂ ਨੇ, ਜਿਹੜੀਆਂ ਜ਼ਮੀਨਾਂ ਕਿਸਾਨ ਵਾਹੁਣ ਦੇ ਲਈ ਜਾਂਦੇ ਨੇ। ਔਰ ਕੁਝ ਦਿਨਾਂ ਤੋਂ ਜਿਹੜੀ ਇਹ ਗੱਲ ਚੱਲ ਰਹੀ ਆ ਕਿ ਜੰਗ ਦੇ ਅਸਾਰ ਨੇ, ਮਾਹੌਲ ਖਰਾਬ ਆ, ਪਰ ਇੱਥੇ ਅਸੀਂ ਆ ਕੇ ਇਹ ਚੀਜ਼ ਦੇਖੀ ਆ ਕਿ ਆਮ ਲੋਕ ਕੰਮ ਕਰ ਰਹੇ ਨੇ, ਕੋਈ ਵੀ ਇਹੋ ਜਿਹਾ ਮਾਹੌਲ ਨਹੀਂ ਆ। ਦੇਖੋ ਤੁਸੀਂ, ਤੂੜੀਆਂ ਬਣ ਰਹੀਆਂ ਨੇ, ਲੋਕ ਮੱਝਾਂ ਚਰਾ ਰਹੇ ਨੇ, ਲੋਕ ਆਪਣੇ ਖੇਤਾਂ ਦੇ ਵਿੱਚ ਮੋਟਰਸਾਈਕਲ ਵਹੀਕਲ ਲੈ ਕੇ ਆਮ ਹੀ ਆਉਂਦੇ ਨਜ਼ਰ ਆ ਰਹੇ ਨੇ। ਬਾਕੀ ਸਾਡੇ ਕੋਲੇ ਇੱਥੇ ਦੋਨਾਂ ਰਹਿਮਤ ਵਾਲੇ ਪਿੰਡ ਦੇ ਵਸਨੀਕ ਵੀ ਮੌਜੂਦ ਨੇ। ਬਾਈ ਜੀ, ਮਾਹੌਲ ਤਾਂ ਸ਼ਾਂਤਮਈ ਦਿਖ ਰਿਹਾ, ਪਰ ਤੁਹਾਡਾ ਕੀ ਕਹਿਣਾ, ਤੁਸੀਂ ਇੱਥੇ ਚੌਵੀ ਘੰਟੇ ਰਹਿੰਦੇ ਹੋ?
ਠੀਕ ਹੈ ਜੀ, ਮਤਲਬ ਆਪਣਾ ਬੰਦ ਗੇਟ ਹੀ ਬੰਦ ਨੇ ਜੀ, ਹੋਰ ਪਿਛਾਂ ਤਾਂ ਠੀਕ ਆਪਦਾ ਕੰਮਕਾਰ, ਕੋਈ ਕਿਸੇ ਤਰ੍ਹਾਂ ਦੀ ਕੋਈ ਬੀ ਐਸ ਐਫ ਵੱਲੋਂ ਨਹੀਂ, ਸਾਨੂੰ ਸਾਰਾ ਸਹੀ ਹੈ ਜੀ, ਕਿਸੇ ਤਰ੍ਹਾਂ ਦਾ ਕੋਈ ਰੌਲਾ ਨਹੀਂ ਹੈਗਾ।
ਹੂੰ ਹੂੰ
ਆਹ ਵੇਖੋ ਆਪਾਂ ਉਹਦੇ ਕੰਮ ਲੱਗੇ ਆ ਜੀ।
ਹੂੰ
ਪਾਰ ਦਾ ਗੇਟ ਹੀ ਬੰਦ ਨੇ ਬਸ, ਜਿਹੜੀ ਜ਼ਮੀਨ ਪਾਰ ਹੈ ਉਧਰ ਨਹੀਂ ਜਾਣ ਦਿੰਦੇ ਵੀ ਮਤਲਬ ਜਦੋਂ ਦਾ ਆਪਣਾ ਬਹੁਤ ਗਲਤ ਹੋਇਆ ਜਿਹੜਾ ਆਪਣੇ ਅੱਤਵਾਦੀਆਂ ਬੰਦੇ ਮਾਰੇ ਜੀ, ਇਹ ਬਹੁਤ ਗਲਤ ਕੀਤਾ।
ਹੂੰ ਹੂੰ
ਉਹਨਾਂ ਨੂੰ ਚਾਹੀਦਾ ਵੀ ਮੰਨ ਲਾ ਕੋਈ ਅੱਤਵਾਦੀਆਂ ਨਾਲ ਨਿਬੜਨਾ।
ਹੂੰ
ਹੋਰ ਆਪਣਾ ਇੱਥੇ ਕਿਸੇ ਤਰ੍ਹਾਂ ਦਾ ਕੋਈ ਮਾਹੌਲ, ਕਿਸੇ ਤਰ੍ਹਾਂ ਦੇ ਕੋਈ ਬਹੁਤ ਸਾਨੂੰ ਬੀ ਐਸ ਐਫ ਨਾਲ ਅੱਠੇ ਟਾਈਮ ਰਾਤ ਹਨੇਰੇ ਸਵੇਰੇ ਜੋ ਵੀ ਸਾਡੀ ਹੈਲਪ ਕਰਦੀ ਜੀ।
ਹੂੰ ਅੱਛਾ, ਜਿਹੜੇ ਗੇਟ ਬੰਦ ਕੀਤੇ ਨੇ ਉਹਨਾਂ ਦੀ ਕੋਈ ਤੁਹਾਨੂੰ ਅਨਾਉਂਸਮੈਂਟ ਕੁਝ ਦੱਸਿਆ ਸੀ ਉਹਨਾਂ ਨੇ?
ਨਾ ਜੀ,
ਕਹਿੰਦੇ ਆ ਵੀ ਇੱਥੇ ਇਲਾਕੇ 'ਚ ਦੱਸਿਆ ਸੀਗਾ ਵੀ ਆਪਦੀਆਂ ਕਣਕਾਂ ਤੇ ਤੂੜੀਆਂ ਬਣਾ ਲਓ ਜੇ ਬਣਾ ਸਕਦੇ ਹੋ।
ਉਹ ਸਰ ਪੋਸਟ ਲੱਗਦੀ ਹੈ ਲੱਖਾ ਸਿੰਘ ਵਾਲੀ ਸਾਨੂੰ, ਮੈਂ ਨੰਬਰਦਾਰ ਵੀ ਇੱਥੋਂ ਦਾ, ਸਰਪੰਚ ਆਈ ਆ ਸਾਡਾ ਭਰਾ, ਅਸੀਂ ਬੁਲਾਇਆ ਸੀ ਸਾਨੂੰ ਉਹਨਾਂ ਵੀ ਦੋ ਦਿਨਾਂ 'ਚ ਆਪਦੀ ਕਣਕ ਕਟਾ ਲਓ, ਅਸੀਂ ਕਟਾ ਲਈ ਜੀ।
ਹੂੰ ਹੂੰ
ਤੂੜੀਆਂ ਜੇ ਰਹਿੰਦੀਆਂ ਨੇ ਉਹਨਾਂ ਵੀ ਦੋ ਦਿਨਾਂ ਤੱਕ ਫਿਰ ਗੇਟ ਸੀਲ ਜਾਂ ਜਿਵੇਂ ਵੀ ਜੋ ਉੱਤੋਂ ਆਰਡਰ ਆਵੇਗਾ, ਠੀਕ ਹੈ।
ਹਾਂ ਹਾਂ
ਨਹੀਂ ਸਾਡੀ ਪੂਰੀ ਹੈਲਪ ਫੌਜ ਕੀਤੀ, ਜੋ ਵੀ ਸਾਡੀ ਫਸਲ ਕਟਾਈ ਏ, ਕਿਸੇ ਤਰ੍ਹਾਂ ਦੀ ਕੋਈ ਸਾਨੂੰ ਤਕਲੀਫ ਨਹੀਂ ਹੈਗੀ ਜੀ।
ਹੂੰ ਤੇ ਜਿਹੜੀਆਂ ਜਿਹੜੇ ਅੱਛਾ, ਹੂੰ
ਹਾਂ, ਲੌਸਮੈਂਟ ਨਹੀਂ, ਉਹਨਾਂ ਸਾਨੂੰ ਬੁਲਾ ਕੇ ਦੱਸਿਆ ਸੀ ਜੀ, ਮੇਨ ਮੇਨ ਬੰਦੇ ਸੱਦੇ ਸੀ ਜੀ ਚੌਂਕੀ 'ਚ ਸੀ ਆਪਣੇ ਕੰਪਨੀ ਕਮਾਂਡਰ ਸਾਹਿਬ ਨੇ, ਹੋਰ ਵੀ ਅਫਸਰ ਆਏ ਸੀ ਉਹਨਾਂ ਵੀ ਵੀ ਨਾਲੇ ਆਪਣਾ ਬੰਦਾ ਜੀ ਲੈ ਗਏ, ਉਹਦੇ ਕਰਕੇ ਜੀ ਬੰਦਾ ਨਹੀਂ ਮੋੜਿਆ ਆਪਣਾ, ਇਸ ਕਰਕੇ ਸਾਡੇ ਇਲਾਕੇ 'ਚ ਥੋੜ੍ਹਾ ਜਿਹਾ ਤਾਂ ਕਰਕੇ ਵੀ ਹੈਗਾ ਜੀ।
ਹੂੰ ਹੂੰ ਅੱਛਾ, ਇੱਕ ਇਹਨੂੰ ਅਫਵਾਹ ਫਿਰ ਕਹਿ ਸਕਦੇ ਹਾਂ, ਜਿਹੜੇ ਲੋਕ ਇੱਥੇ ਲਾਗੇ ਜਿਹੜੇ ਬਾਰਡਰ ਦੇ ਪਿੰਡਾਂ ਤੋਂ ਦੂਰ ਨੇ, ਕਿ ਬਾਰਡਰ ਦੇ ਵਿੱਚ ਉੱਥੇ ਘਰ ਖਾਲੀ ਕਰਾ ਰਹੇ ਆ ਉੱਥੇ?
ਆ ਟੈਂਕ ਲੱਗ ਗਿਆ ਜੀ, ਕੋਈ ਕਿਸੇ ਤਰ੍ਹਾਂ ਦੀ ਹੈ ਜੀ, ਕੋਈ ਕੋਈ ਨਹੀਂ ਹੈ ਨਾ ਜੀ, ਨਾ ਕੋਈ ਕਿਸੇ ਤਰ੍ਹਾਂ ਦੇ ਨੇ।
ਹਾਂ, ਕੋਈ ਟੈਂਕ ਟੁੰਕ ਵਾਲਾ ਮਸਲਾ ਨਹੀਂ। ਇੱਥੋਂ ਵੀਡੀਓ ਅਸੀਂ ਇਹਨਾਂ ਪਿੰਡਾਂ 'ਚ ਇਸ ਕਰਕੇ ਆਏ ਆ, ਇੱਥੋਂ ਕੋਈ ਨਾ ਵੀਡੀਓ ਪਾਈ ਜਾਂਦੇ ਵੀ ਇੱਥੋਂ ਆਰਮੀ ਲੰਘ ਗਈ ਆ, ਲੱਗ ਗਈ ਆ।
ਜਿਵੇਂ ਮਾਹੌਲ ਅੱਗੇ ਸੀ ਜੀ ਉਵੇਂ ਹੀ ਹੈ ਨਾ ਜੀ ਨਾ, ਅਸੀਂ ਤਾਂ ਇੱਕ ਦਿਨ ਨਹੀਂ ਹੋਇਆ ਆਰਮੀ ਦੀ ਕੋਈ ਵੇਖੀ ਗੱਡੀ ਜੀ, ਬੀ ਐਸ ਐਫ ਨਾ ਜੀ ਉਵੇਂ ਹੀ ਹੈ, ਕੋਈ ਕਿਸੇ ਤਰ੍ਹਾਂ ਦਾ ਨਹੀਂ।
ਹੂੰ, ਨਾਰਮਲ ਉਵੇਂ ਹੀ ਆ।
ਲੋਕ ਨਜਾਇਜ਼ ਐਵੇਂ ਅਫਵਾਹਾਂ ਉਡਾਈ ਜਾਣ ਤੇ ਉਡਾਈ ਜਾਣ ਜੀ, ਕੋਈ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਸਾਨੂੰ ਇੱਥੇ ਹੈਗੀ।
ਹੂੰ ਹੂੰ ਅੱਛਾ ਬਾਈ ਜੀ, ਜੇ ਕੋਈ ਰੱਬ ਨਾ ਕਰੇ ਕੁਝ ਘਟਨਾ ਵਾਪਰਦੀ ਆ ਤਾਂ ਨੁਕਸਾਨ ਤਾਂ ਪਿੰਡਾਂ ਦਾ ਹੀ ਹੋਣਾ ਇੱਥੇ।
ਨੁਕਸਾਨ ਤਾਂ ਹੋਣਾ ਹੀ ਜੀ ਸਾਰੇ, ਇਹ ਤਾਂ ਅੱਗੇ ਪਹਿਲਾਂ ਤੋਂ ਲੈ ਕੇ ਜੀ ਅੱਗੇ ਵੀ ਕਿੰਨੀ ਵਾਰ ਜੰਗਾਂ ਦੇ ਕਈ ਕੁਛ ਸਾਡੇ ਜ਼ਮੀਨਾਂ 'ਚ ਮੈਨ ਲੱਗ ਗਏ, ਉਹ ਨਹੀਂ ਘਾਟ ਪੂਰੀ ਹੁੰਦੀ। ਅਸੀਂ ਤਾਂ ਨਹੀਂ ਇਹ ਜਾਂ ਕੋਈ ਮਾਹੌਲ ਨਾ ਬਣੇ ਜੀ, ਮਾਂ ਰੋ- ਦੁਨੀਆ ਰੋਟੀ ਖਾਣ ਲੱਗੀ ਹੈ।
ਹੂੰ
ਸਾਡੇ ਦਾ ਪਾਣੀ ਆ ਜੀ ਏਰੀਆ 'ਚ ਸਾਰਾ ਦਰਿਆ, ਪਿਛਲੀ ਵਾਰ ਪਾਣੀ ਆ ਗਿਆ ਜੀ, ਸਾਰੀਆਂ ਫਸਲਾਂ ਤਬਾਹ ਹੋ ਗਈਆਂ।
ਹੂੰ
ਤੇ ਜੇ ਹੁਣ ਇਹ ਜਿਹਾ ਕੋਈ ਮਾਹੌਲ ਹੁੰਦਾ ਤੇ ਨੁਕਸਾਨ ਹੀ ਹੈ ਜੀ।
ਹੂੰ ਹੂੰ ਹੂੰ
ਹਾਂ, ਇਹ ਜਿਹਾ ਨਹੀਂ ਚਾਹੀਦਾ ਕੋਈ ਵੀ। ਕੱਲ ਅੱਤਵਾਦੀਆਂ ਜੇ ਕੀਤਾ ਜੀ ਉਹਨਾਂ ਨਾਲ ਨਿਬੜਨਾ, ਫ- ਮਤਲਬ ਦੇਸ਼ਾਂ ਦੋਵਾਂ ਦਾ ਨਹੀਂ ਲੜਾਈ ਹੋਣੀ ਚਾਹੀਦੀ ਜੀ।
ਹੂੰ
ਹਾਂ, ਇਸ ਚੀਜ਼ 'ਚ ਨੁਕਸਾਨ ਹੈ ਜੀ ਪੂਰਾ। ਪੰਜਾਬ ਨੇ ਤਾਂ ਅੱਗੇ ਹੀ ਜੀ ਬਹੁਤ ਵੇਰੀ ਇਹ ਇਸ ਚੀਜ਼ 'ਚੋਂ ਲੰਘ ਕੇ ਗਿਆ ਜੀ, ਤੇ ਜਾਂ ਗਾਂਹ ਫਿਰ ਹੋਇਆ ਤੇ ਬਹੁਤ ਬਹੁਤ ਔਖਾ ਹੋ ਜਾਏਗਾ ਜੀ।
ਹੂੰ। ਪੈਂਹਠ ਤੇ ਇਕਹੱਤਰ ਦੀਆਂ ਲੜਾਈਆਂ ਹੋਈਆਂ ਨੇ, ਉਦੋਂ ਵੀ ਨੁਕਸਾਨ ਇੱਥੇ ਕਿੰਨਾ ਕੁ ਆਇਆ ਇਸ ਏਰੀਏ 'ਚ?
ਹਾਂਜੀ ਹਾਂਜੀ ਹਾਂਜੀ, ਬੜਾ ਨੁਕਸਾਨ ਜੀ, ਬਹੁਤ ਜ਼ਿਆਦਾ।
ਹੂੰ
ਆਹ ਚੌਂਕੀ ਜਿਹੜੀ ਜੀ, ਇੱਥੇ ਇੱਕ ਬੰਦਾ ਰਹਿ ਗਿਆ ਸੀ, ਆਹ ਸਾਹਮਣੇ ਚੌਂਕੀ ਨਹੀਂ, ਇਹ ਪੁਰਾਣੀ ਚੌਂਕੀ ਸੀ, ਇਹ ਇੱਥੇ ਇੱਕ ਬੰਦਾ ਰਹਿ ਗਿਆ, ਇੱਥੇ ਆ ਗਏ ਸੀ ਜੀ ਇਹਦੇ ਟੈਂਕ ਟੁੰਕ ਇਹਨਾਂ ਦੇ ਪ- ਪਾਕਿਸਤਾਨ ਵਾਲਿਆਂ ਦੇ।
ਹੂੰ ਹੂੰ ਹੂੰ
ਤੇ ਕਈਆਂ ਜਗ੍ਹਾ ਤੋਂ ਆਪਣੇ ਏਰੀਏ ਗਾਂ ਬੰਦੇ ਤਾਂ ਲੋਕ ਤਾਂ ਘਰ ਸਭ ਛੱਡ ਛਡਾ ਗਏ ਜੀ, ਖਰੇ ਦੁਬਾਰਾ ਕਿਵੇਂ ਜਿਵੇਂ ਸੰਤਾਲੀ ਚ ਉੱਜੜ ਕੇ ਆਏ ਉਹ ਹਿਸਾਬ ਬਣ ਗਿਆ ਏ। ਤੇ ਜੇ ਉਦੋਂ ਵੀ ਜ਼ਿਆਦਾ ਹੋਵੇਗਾ ਜੀ ਜੇ ਅੱਜ ਜੰਗ ਲੱਗ ਜਾਂਦਾ ਜਾਂ ਕੁਛ ਵੀ, ਉਹ ਉਹ ਤਾਂ ਕੁਛ ਵੀ ਨਹੀਂ ਜੀ, ਜਿੰਨਾ ਹੁਣ ਸਰਕਾਰਾਂ ਕੋਲ ਕੋਈ ਮਜੇਲਾਂ ਤੇ ਕਈ ਕੁਛ ਬੋਲਦੇ ਨੇ ਵੀ ਚੱਲ ਚੱਲ ਗਿਆ ਤੇ ਕਿਤੇ ਕੁਛ ਰਹਿਣੇ ਨਹੀਂ ਜੀ।
ਉਜਾੜਾ ਤਾਂ ਫਿਰ ਇਹਨਾਂ ਘਰਾਂ ਦਾ ਹੀ ਆ। ਹੂੰ ਤੇ ਆ ਜਿਵੇਂ ਅ, ਕਿਸਾਨ ਆ ਕੰਮ ਕਰੀ ਜਾਂਦੇ ਇੱਥੇ ਬਾਰਡਰ ਦੇ ਕੋਲੇ, ਕੋਈ ਨਹੀਂ ਰੋਕ ਰਿਹਾ?
ਹਾਂਜੀ, ਆ ਨਾਰਮਲ ਉਵੇਂ ਹੀ ਕਰਨਾ ਪਿਆ ਜੀ, ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਜੀ, ਨਾ ਕੋਈ ਪ੍ਰੋਬਲਮ ਨਹੀਂ ਜੀ।
ਕੋਈ ਨਹੀਂ ਰੋਕ ਰਿਹਾ? ਹੂੰ
ਪਰ ਬਾਰਡਰ ਤੋਂ ਹੀ ਆ ਵੀ ਪੰਜ ਵਜੇ ਤੋਂ ਬਾਅਦ ਪਿੱਛੇ ਚਲੇ ਜਾਓ ਥੋੜ੍ਹਾ ਜਿਹਾ, ਹੋਰ ਕਿਸੇ ਤਰ੍ਹਾਂ ਦਾ ਨਹੀਂ ਜੀ।
ਹੂੰ
ਬਾਰਡਰ ਇੱਥੋਂ ਸਾਡੇ ਕੋਲ ਹੈਗਾ ਵੀਹ ਪੱਚੀ ਕਿੱਲੇ ਤੋਂ ਪਿੱਛੇ ਆਪਾਂ ਖੜ੍ਹੇ ਹਾਂ ਜੀ।
ਹੂੰ ਹੂੰ ਹੂੰ
ਪੱਚ- ਇਸ ਤੋਂ ਅਗਾਂਹ ਪੱਚੀ ਕਿੱਲੇ, ਅਗਾਂਹ ਢਾਈ ਢਾਈ ਕਿੱਲੇ ਏਰੀਆ ਆਪਣਾ ਜੀ ਗਾਂਹ, ਉਹ ਉਹਦੇ ਤੋਂ ਤੂੜੀ ਤਾੜੀ ਤੋਂ ਹੈਗਾ ਜੀ।
ਹੂੰ
ਕਣਕਾਂ ਕੱਟ ਲਈਆਂ ਉਹਨਾਂ ਜਦੋਂ ਸੱਦਿਆ ਜੀ ਦੱਸਿਆ, ਕੋਈ ਫਸਲ ਨਹੀਂ ਜੀ ਕਿਸੇ ਦੀ ਵੀ ਰਹਿ ਗਈ।
ਹੂੰ ਆਖਰੀ ਪਿੰਡ ਆ ਤੁਹਾਡਾ ਇਹ?
ਹਾਂਜੀ, ਆਖਰੀ ਬਿਲਕੁਲ, ਬਹੁਤ ਨਾਲੇ ਬਾਰਡਰ ਦੇ ਹੀ ਬਹੁਤ ਨਜ਼ਦੀਕ ਆ ਜੀ।
ਹੂੰ ਹੂੰ
ਬਾਕੀ ਭਾਜੀ ਪੰਜਾਬ ਇੱਧਰ ਜਿਹੜਾ ਪੰਜਾਬ ਹੈ ਤੇ ਉੱਧਰ ਜਿਹੜਾ ਪੰਜਾਬ ਹੈ, ਐਵੇਂ ਦੀ ਕੋਈ ਗੱਲਬਾਤ ਨਹੀਂ ਹੈਗੀ। ਉਸ ਤੋਂ ਬਾਹਰ ਜਿਹੜੀਆਂ ਸਟੇਟਾਂ ਲੱਗਦੀਆਂ ਨੇ, ਮੰਨ ਲਓ ਪੰਜਾਬ ਦਾ, ਉਹਦਾ ਨਹੀਂ ਕੁਝ ਕਹਿ ਸਕਦੇ। ਆਪਣੇ ਇੱਧਰ ਬਿਲਕੁਲ ਸੁੱਖ ਸ਼ਾਂਤੀ ਹੈ, ਐਵੇਂ ਦਾ ਕੋਈ ਮਾਹੌਲ ਨਹੀਂ ਹੈਗਾ।
ਹੂੰ
ਤੇ ਐਵੇਂ ਆਪਾਂ ਨੂੰ ਲੋਕਾਂ ਨੂੰ ਵੀ ਬੇਨਤੀ ਵੀ ਸੋਸ਼ਲ ਮੀਡੀਆ ਤੇ ਜ਼ਿਆਦਾ ਅਫਵਾਹਾਂ ਨਾ ਫੈਲਾਉਣ। ਤੇ ਬੇਨਤੀ ਹੱਥ ਜੋੜ ਕੇ, ਜਿਹੜਾ ਉੱਧਰ ਵਾਲੇ ਪੰਜਾਬ ਦੇ ਵੀਰ ਨੇ ਉਹ ਵੀ ਸਹੀ ਨੇ, ਸਾਡੇ ਨਾਲ ਆਪਾਂ ਵੀ ਸਹੀ ਆ, ਬਿਲਕੁਲ ਕਿਸੇ ਤਰ੍ਹਾਂ ਦਾ ਕੋਈ ਨਹੀਂ ਹੈਗਾ। ਉਹਨਾਂ ਦੇ ਵੀ ਆਪਾਂ ਵੀਡੀਓ ਦੇਖ ਰਹੇ ਹਾਂ ਕੁਛ ਦਿਨਾਂ ਤੋਂ, ਉਹ ਵੀ ਵੀਡੀਓ ਪਾ ਰਹੇ ਨੇ ਵੀ ਸਾਡਾ ਪੰਜਾਬ ਨਾਲ ਮਾਹੌਲ ਖਰਾਬ ਨਾ ਕੀਤਾ ਜਾਵੇ। ਐਵੇਂ ਦਾ ਬਿਲਕੁਲ ਬਾਈ ਸ਼ਾਂਤਮਈ ਹੈ, ਸਾਰੇ ਕੰਮ ਕਾਰ ਕਰ ਰਹੇ ਨੇ ਆਪਣਾ ਆਪਣਾ, ਕਿਸੇ ਤਰ੍ਹਾਂ ਦਾ ਉਹ ਨਹੀਂ ਵੀ ਟੈਂਕ ਆ ਗਿਆ ਜਾਂ ਉਹਨਾਂ ਨੇ ਆਰਮੀ ਲਗਾਤੀ।
ਹੂੰ ਮਤਲਬ ਮਾਹੌਲ ਇੱਥੇ ਸ਼ਾਂਤਮਈ ਆ।
ਸਾਨੂੰ ਬਿਲਕੁਲ ਉਹ ਤਾਂ।
ਲੋਕ ਪਿੱਛੋਂ ਹੀ ਅਫਵਾਹਾਂ ਫੈਲਾਈ ਜਾਂਦੇ ਨੇ, ਹੋਰ ਇੱਥੇ ਨਹੀਂ ਜੀ ਕੋਈ ਕਿਸੇ ਤਰ੍ਹਾਂ ਦਾ ਵੀ।
ਹੂੰ ਅਫਵਾਹਾਂ ਵਾਲੇ ਚੱਕਰ।
ਸਾਨੂੰ ਅੱਜ ਤੱਕ ਬੀ ਐਸ ਐਫ ਨੇ ਕਿਤੇ ਨਹੀਂ ਆਖਿਆ ਵੀ ਆਦਾ ਅਲਰਟ ਹੋ ਕੇ ਸਮੋ ਜਾਂ ਕੁਛ, ਜਿਵੇਂ ਨੋਰਮਲ ਅੱਗੇ ਉਵੇਂ ਹੀ ਜੀ, ਕਿਸੇ ਤਰ੍ਹਾਂ ਦੀ ਕੋਈ ਖਤਰਾ ਨਹੀਂ ਹੈਗਾ।
ਹੂੰ ਅ, ਸਰਪੰਚ ਸਾਹਿਬ, ਤੁਹਾਨੂੰ ਬੜੇ ਫੋਨ ਫਾਨ ਤਾਂ ਆਉਂਦੇ ਹੋਣਗੇ ਲੋਕਾਂ ਦੇ ਵੀ ਜਿਵੇਂ ਅ, ਫਿਰੋਜ਼ਪੁਰ ਦੇ ਲਾ ਲਈਏ ਜਾਂ ਆਸੇ-ਪਾਸੇ ਸਟੇਟਾਂ ਦੇ ਜਾਂ ਜਿਹੜੇ ਜਾਣਕਾਰ ਹੁੰਦੇ ਆ ਵੀ ਭਾਈ ਇੱਥੇ ਤੁਹਾਡਾ ਆਖਰੀ ਪਿੰਡ ਆ, ਕੀ ਮਾਹੌਲ ਆ?
ਇਹ ਜਿਹੜਾ ਇਲਾਕਾ ਨਾ, ਜਿਵੇਂ ਆਮ ਜਿੰਨਾ ਵੇਖਿਆ ਨਹੀਂ ਗਿਆ ਪਿਛਲੇ ਪਿੰਡਾਂ ਵਾਲਿਆਂ, ਉਹਨਾਂ ਦੇ ਜਿਵੇਂ ਚਾਅ ਤੇ ਸ਼ੌਂਕ ਹੁੰਦਾ, ਉਹ ਤਾਂ ਚਾਹੁੰਦੇ ਜੀ ਉੱਥੇ ਜੀ ਇੰਨੀ ਮਿਲਟਰੀ ਚਲੇ ਗਈ, ਟੈਂਕ ਚਲੇ ਗਏ,
ਹੂੰ ਹੂੰ
ਮੈਂ ਲੱਗ ਗਏ ਜੀ।
ਆਹ ਕੁਛ ਹੋ ਗਿਆ ਜੀ। ਇਹ ਜਿੰਨਾ ਜਿਹੜੇ ਇੱਥੋਂ ਦੇ ਵਸਨੀਕ ਉਹਨਾਂ ਨੂੰ ਪਤਾ ਦੀ ਤੰਗੀ ਕਿੰਨੀ ਕਿਤੇ ਪਰੇਸ਼ਾਨੀ ਕਿੰਨੀ। ਜਿਵੇਂ ਅੱਗੇ ਮੈਂ ਲੱਗੇ ਸਾਨੂੰ ਪਤਾ ਸਾਡਾ ਕੀ ਹਾਲ ਹੋਇਆ, ਜਾਂ ਪਿਛਲੇ ਸਾਲ ਪਾਣੀ ਆ ਗਿਆ ਉਦੋਂ ਸਾਡਾ ਕੀ ਹਾਲ ਹੋ ਗਿਆ, ਸਮਾਨ ਟੁੱਟ ਗਏ, ਘਰਾਂ ਦੇ ਘਰ ਖਰਾਬ ਹੋ ਗਏ।
ਹੂੰ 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 ਹੂੰ
ਪਰ ਅਸੀਂ ਤੇ ਆਨੇ ਵੀ ਦੋਵੇਂ ਜਿਵੇਂ ਪਾਕਿਸਤਾਨ ਦੇ ਲੋਕ ਨੇ ਤੇ ਸਾਡੇ ਲੋਕ, ਆਹੀ ਤਾਂ ਸਾਰੇ ਆਨੇ ਵੀ ਇੱਕ ਸ਼ਾਂਤਮਈ ਨਾਲ ਰਹਿਣੇ ਚਾਹੀਦੇ ਨੇ, ਕਿਸੇ ਚੀਜ਼ ਦਾ ਕਿਸੇ ਨੂੰ ਵੀ ਕੋਈ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ ਤੇ ਨਾ ਜੇ ਕੋਈ ਹੈ ਹੀ ਆ।
ਹੂੰ
ਪਰ ਇੱਕੋ ਹੀ ਪਰੇਸ਼ਾਨੀ ਸਾਨੂੰ ਜਿਹੜੀ ਹੈਗੀ ਸਾਡੇ ਗੇਟੋਂ ਪਾਰ ਜਿੰਨੀ ਜ਼ਮੀਨ ਉਹਦੀ ਪਰੇਸ਼ਾਨੀ ਆ।
ਹੂੰ ਹੂੰ
ਅਸੀਂ ਤਾਂ ਮਹਿਕਮੇ ਅੱਗੇ ਵੀ ਹੱਥ ਜੋੜਦੇ ਆ, ਸਾਰਿਆਂ ਅੱਗੇ ਜੋੜਦੇ ਵੀ ਜੇ ਵੀ ਜਿਹੜੇ ਕਿਸਾਨ ਕੋਲ ਦੋ ਕਿੱਲੇ ਜ਼ਮੀਨ ਆ, ਅੱਜ ਕੋਈ ਪੰਜ ਡੰਗਰ ਆ, ਸੱਤ ਡੰਗਰ, ਉਹ ਤੂੜੀ ਕਿੱਥੋਂ ਬਣਾਊਗਾ?
ਹੂੰ ਸਰਕਾਰ ਨੂੰ ਕੁਝ ਕਰਨਾ ਚਾਹੀਦਾ ਹੈ ਨਾ ਤੁਹਾਡੇ।
ਹਾਂਜੀ, ਉਹਦੇ ਵਾਸਤੇ ਕਿਸਾਨਾਂ ਨੂੰ ਲਈ ਤੂੜੀ ਵੀ ਬਣਨੀ ਚਾਹੀਦੀ ਹੈ, ਗੇਟ ਖੁੱਲ੍ਹਣੇ ਚਾਹੀਦੇ ਨੇ, ਗਾਂਹ ਝੋਨਾ ਲਾਉਣ ਦਾ ਟਾਈਮ ਆ ਗਿਆ, ਫਸਲ ਵੀ ਬੀਜਣੀ ਚਾਹੀਦੀ ਹੈ।
ਹੂੰ ਹੂੰ ਹੂੰ
ਸਾਡੀ ਤੇ ਇਹੀ ਹੱਥ ਜੋੜ ਕੇ ਬੇਨਤੀ ਆ।
ਤਾਂ ਬਿਲਕੁਲ ਇਹ ਆਖਰੀ ਪਿੰਡ ਆ ਪੰਜਾਬ ਦਾ, ਭਾਰਤ ਦਾ, ਦੋਨਾ ਰਹਿਮਤ ਸੇਠਾਂ ਵਾਲਾ। ਸੇਠਾਂ ਵਾਲਾ ਪਹਿਲਾਂ, ਦੋਨਾ ਰਹਿਮਤ ਤਾਂ ਬਿਲਕੁਲ ਕੁਝ ਕੁ ਕਿੱਲੇ ਹੀ ਨੇ ਫਾਸਲਾ ਵਿੱਚ ਜਿਹੜੀ ਸਰਹੱਦੀ ਤਾਰ ਆ, ਤਾਰ ਤੋਂ ਪਾਰ ਵੀ ਜਿਹੜੀ ਮੈਂ ਤੁਹਾਨੂੰ ਦੱਸਿਆ ਕਿ ਜ਼ਮੀਨਾਂ ਹੈਗੀਆਂ ਨੇ ਜਿੱਥੇ ਵਾਹੀ ਇਹ ਕਿਸਾਨ ਕਰਦੇ ਨੇ। ਔਰ ਨਾਲ ਹੀ ਲੱਗਮਾ ਜਿਹੜਾ ਇੱਕ ਚੀਜ਼ ਮੈਨੂੰ ਰਹਿ ਗਈ ਸੀ ਮੈਂ, ਜਿਹੜਾ ਜੰਗਲ ਆ ਇਹ ਗਿਆਰਾਂ ਸੌ ਵਾਲਾ, ਇਹ ਪਾਕਿਸਤਾਨ ਵੀ ਹੈਗਾ ਵਿੱਚ ਗਾ?
ਆ ਪਾਰ ਵੀ ਲੰਘਦਾ ਜੀ, ਰੁੱਖ ਨਹੀਂ ਹੈਗੇ, ਪਾਰ ਲੰਘਦਾ ਜਿਵੇਂ ਤਾਰ ਲੰਘੀ ਜੀ, ਢਾਈ ਢਾਈ ਕਿੱਲੇ ਏਰੀਆ ਜੰਗਲ ਦਾ ਵੀ ਪਾਰ ਲੰਘਦਾ ਜੀ।
ਹੂੰ ਹੂੰ ਜ਼ਿਆਦਾ ਜੰਗਲ ਇੱਧਰ ਹੀ ਆ,
ਹਾਂ, ਜ਼ਿਆਦਾ ਇੱਧਰ ਹੀ, ਉੱਧਰ ਕੋ ਸੌ ਕਿੱਲਾ ਤੇ ਰੁੱਖ ਨਹੀਂ ਹੈਗੇ ਕਿਤੇ, ਮਾੜਾ ਮੋਟਾ ਰੁੱਖ ਹੈਗਾ ਜੀ।
ਹੂੰ ਹੂੰ
ਪਾਕਿਸਤਾਨ 'ਚ ਨਹੀਂ ਹੈਗਾ, ਆਪਣੇ 'ਚ ਆ,
ਪਾਕਿਸਤਾਨ
ਆਪਣੇ
ਪਾਕਿਸਤਾਨ ਹੈਗਾ, ਹਿੰਦੁਸਤਾਨ 'ਚ ਹੀ ਆ।
ਹਿੰਦੁਸਤਾਨ ਦਾ ਹੀ ਹੈ ਜੰਗਲ ਜੀ।
ਮਤਲਬ ਜਿਹੜੇ ਦੋ ਦੋ ਢਾਈ ਢਾਈ ਕਿੱਲੇ ਉਹ ਪਾਰਲੇ ਬੰਨੇ ਆ, ਪਾਰਲੇ ਆ।
ਜਾਣੀ ਕਿ ਤਾਰ ਤੋਂ ਪਰਲ ਉਹ ਵੀ ਆਪਣੀ ਜ਼ਮੀਨ ਹੀ ਹੈ।
ਹਾਂਜੀ, ਉਹ ਆਪਣੀ ਜ਼ਮੀਨ ਹੀ ਆਪਣੀ, ਪਾਕਿਸਤਾਨ 'ਚ ਨਹੀਂ ਹੈਗਾ ਕੋਈ।
ਹੂੰ ਤਾਂ ਬਿਲਕੁਲ ਇਹ ਕਰੀਬ ਗਿਆਰਾਂ ਸੌ ਏਕੜ ਜਿਹੜਾ ਇਹ ਜੰਗਲ ਆ, ChakSarkarJungle, ਜਿਸ ਦਾ ਜੋ ਪੰਜਾਬ ਦਾ ਸਭ ਤੋਂ ਇਹ ਵੱਡਾ ਜੰਗਲ ਆ, ਜਿਸ ਦੀ ਇਹ ਤਸਵੀਰ ਆ ਇੱਥੇ। ਕਿਉਂਕਿ ਬਹੁਤ ਸਾਰੇ ਲੋਕ ਅਫਵਾਹਾਂ ਫੈਲਾ ਰਹੇ ਨੇ ਕਿ ਇਸ ਤਰ੍ਹਾਂ ਦਾ ਹੋ ਗਿਆ, ਇਸ ਤਰ੍ਹਾਂ ਦਾ ਹੋ ਗਿਆ, ਜੰਗ ਦਾ ਮਾਹੌਲ ਬਣ ਗਿਆ, ਇਹ ਹੋ ਗਿਆ, ਇਸ ਤਰ੍ਹਾਂ ਦਾ ਕੁਝ ਵੀ ਨਹੀਂ। ਜਿਹੜੇ ਗਲਤ ਅਫਵਾਹਾਂ ਵਾਲੇ ਨੇ ਉਹਨਾਂ ਨੂੰ ਅਸੀਂ ਵੀ ਕਵਾਂਗੇ ਕਿ ਇਸ ਤਰ੍ਹਾਂ ਦਾ ਨਾ ਕਰੋ, ਇਸ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ। ਅਸੀਂ ਤੁਹਾਨੂੰ ਬਿਲਕੁਲ ਗਰਾਊਂਡ ਜ਼ੀਰੋ ਤੋਂ ਜਿਹੜੀ ਆ ਇਹ ਰਿਪੋਰਟ ਦਿਖਾ ਰਹੇ ਹਾਂ, ਜਿੱਥੇ ਪਿੰਡ ਖਤਮ ਹੋ ਜਾਂਦੇ ਨੇ, ਜਿੱਥੇ ਸਿਰਫ ਹੱਦ ਸ਼ੁਰੂ ਹੋ ਜਾਂਦੀ ਆ ਦੂਸਰੇ ਦੇਸ਼ ਦੀ, ਉੱਥੋਂ ਅਸੀਂ ਤੁਹਾਨੂੰ ਇਹ ਤਸਵੀਰ ਵਿਖਾ ਰਹੇ ਹਾਂ। ਬਿਲਕੁਲ ਸ਼ਾਂਤਮਈ ਆ, ਲੋਕ ਆ ਜਾ ਰਹੇ ਨੇ। ਆ ਤੁਸੀਂ ਇਹਦੇ ਤੇ ਆ ਪਟੜੀ ਤੇ ਵੀ ਨਜ਼ਰ ਮਾਰ ਲਓ, ਇੱਥੋਂ ਸਾਡੇ ਵੀਡੀਓ ਕਰਦੇ ਕਰਦੇ ਹੀ ਆ ਬਾਈ ਵੀ ਆਪਣੇ ਖੇਤ ਚੋਂ ਆ ਰਹੇ ਨੇ। ਉਹ ਦੂਰ ਤੱਕ ਵੇਖ ਲਓ ਵੀ ਸਾਰੇ ਆਪਦੇ ਕੰਮ ਕਾਰ ਖੇਤਾਂ ਚੋਂ ਕਰਕੇ ਔਰ ਕਰ ਵੀ ਰਹੇ ਨੇ, ਕਰਕੇ ਆ ਵੀ ਰਹੇ ਨੇ। ਪਿੰਡ ਵੀ ਬਿਲਕੁਲ ਸ਼ਾਂਤ ਨੇ, ਆਪਣੇ ਘਰਾਂ 'ਚ ਨੇ ਲੋਕ। ਇਸ ਤਰ੍ਹਾਂ ਦਾ ਕੋਈ ਵੀ ਮਾਹੌਲ ਨਹੀਂਗਾ ਜੋ ਖਰਾਬ ਦੀ ਗੱਲ ਸੋਸ਼ਲ ਮੀਡੀਆ ਦੇ ਉੱਪਰ ਫੈਲਾਈ ਜਾ ਰਹੀ ਆ, ਦੱਸੀ ਜਾ ਰਹੀ ਆ। ਬਾਕੀ ਤੁਸੀਂ ਵੀ ਕਮੈਂਟ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਨਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੋਖ।